ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੇ ਖਾਲਸਾ ਪੰਥ ਦੇ ਸਥਾਪਨਾ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਲੱਖ ਲੱਖ ਵਧਾਈਆਂ ਵਿਸਾਖੀ ਦੀਆਂ ਵੀ ਸਾਰਿਆਂ ਨੂੰ।
ਤੇ ਅੱਜ ਦਾ ਦਿਨ ਸਿੱਖ ਇਤਿਹਾਸ ਲਈ ਤੇ ਸਾਰਿਆਂ ਲਈ ਬਹੁਤ ਮਹੱਤਵਪੂਰਨ ਆ ਨਾ, ਕਿਉਂਕਿ ਅੱਜ ਦੇ ਦਿਨ ਸਿੱਖ ਪੰਥ ਦੀ ਨੀਂਹ ਰੱਖ ਹੋਈ ਸੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਹਨਾ।
ਹਾਂਜੀ।
ਤੇ ਸੋ ਅੱਜ ਵਲੌਗ ਆਪਾਂ ਸ਼ੁਰੂ ਕੀਤਾ ਆ, ਮੱਥਾ ਟੇਕਣ ਜਾਂਦੇ ਆ, ਵਧੀਆ ਵਧੀਆ ਦਿਨ ਦੀ ਸ਼ੁਰੂਆਤ ਕਰਦੇ ਆ। ਠੀਕ ਹੈ ਜੀ, ਰੈਡੀ ਹੋ ਗਏ ਆ, ਕੁੜਤੇ ਕੱਸ ਲਏ ਆ।
ਹਾਂਜੀ, ਗੁਰਦੁਆਰੇ ਚੱਲੇ ਆ ਮੱਥਾ ਟੇਕਣ ਐਂਡ
ਸਭ ਤੋਂ ਔਖਾ ਕੰਮ ਇਹੀ ਹੈ ਕੁੜਤੇ ਦੇ ਵੱਟ ਸਾਂਭਣੇ, ਕਿਉਂਕਿ ਇਹ 'ਚ ਵੱਟ ਪੈਂਦੇ ਹੀ ਰਹਿੰਦੇ ਆ ਭਾਵੇਂ ਕੁਛ ਕਰ ਲਓ।
ਯੈਸ।
ਸਹੀ ਆ ਨਾ?
ਹਮ ਐਂਡ ਮੈਚਿੰਗ ਇਹਨਾਂ ਨੇ, ਮੈਂ ਤਾਂ ਕਿਹਾ ਸੀ ਇਹਨਾਂ ਨੂੰ ਕਿ ਉਹ ਬੰਨ ਲਓ ਆਪਣਾ, ਕੀ ਕਹਿੰਦੇ ਉਹਨੂੰ, ਪਰਨਾ ਪਰਨਾ ਬੰਨ ਲਓ, ਬਟ ਹਾਂ, ਫਿਰ ਐਨਕਾਂ ਕਰਕੇ ਔਖਾ ਹੋ ਜਾਂਦਾ, ਬਟ ਹੈਂਕੀ ਵੀ ਸੋਹਣਾ ਲੱਗਦਾ ਹੈਗਾ।
ਪਰਨਾ ਉਹ ਫਿਰ ਐਨਕਾਂ ਦਾ ਔਖਾ ਹੋ ਜਾਂਦਾ ਨਾ। ਸਹੀ ਹੈ ਜੀ, ਚਲੋ ਨਿਕਲੀਏ ਜੀ।
ਹਾਂਜੀ ਜੀ, ਚੱਲੀਏ।
ਸਹੀ ਹੈ ਜੀ। ਸੋ ਮੈਂ, ਮਾਤਾ, ਪਾਪਾ ਚੱਲਿਆ ਹੁਣ ਸੁਖਚੈਨ ਸਾਹਿਬ।
ਹਾਂਜੀ, ਹੋ ਸਕਿਆ ਤਾਂ ਚਰਨ ਕਮਲ ਸਾਹਿਬ ਵੀ।
ਸਹੀ ਹੈ, ਸੁਖਚੈਨ ਸਾਹਿਬ ਇੱਦਾਂ ਹੈ, ਸੁਖਚੈਨ ਸਾਹਿਬ ਜਾਣ ਦਾ ਮਨ ਆਲਵੇਜ਼ ਹੁੰਦਾ ਹੀ ਹੈ, ਭਾਵੇਂ ਕੋਈ ਵਧੀਆ ਤਿਉਹਾਰ ਆ ਜਾਵੇ।
ਹਮ
ਰੀਜ਼ਨ ਕੀ ਹੈ, ਇੱਕ ਤਾਂ ਸਾਡੇ ਫੇਰੇ ਵੀ ਉੱਥੇ ਹੋਏ ਸੀ ਨਾ।
ਹਾਂਜੀ।
ਸਹੀ ਹੈ ਜੀ। ਸੋ ਮਾਤਾ, ਦੋ ਵਧਾਈਆਂ ਸਾਰਿਆਂ ਨੂੰ।
ਬਹੁਤ ਬਹੁਤ ਵਿਸਾਖੀ ਦੀਆਂ ਵਧਾਈਆਂ ਸਾਰਿਆਂ ਨੂੰ।
ਸਹੀ ਹੈ ਜੀ, ਨਿਕਲੀਏ ਹੁਣ।
ਅਸੀਂ ਤਿੰਨੋਂ ਜਣੇ ਚੱਲੇ, ਪਾਪਾ ਸਾਡੇ ਜ਼ਿਆਦਾ ਬਿਜ਼ੀ ਰਹਿੰਦੇ ਥੋੜੇ ਜਿਹੇ।
ਉਹ ਪਾਪਾ ਫਿਰ ਉਹਨਾਂ ਦੇ ਵੀ ਫਿਰ ਡਾਕਟਰ ਕਰਕੇ ਉਹ ਆਪਣਾ ਵੈਸੇ ਧਰਮ ਨਿਭਾਈ ਜਾਂਦੇ ਆ ਨਾ, ਉਹ ਵੀ ਧਰਮ ਜ਼ਰੂਰੀ ਆ।
ਯੈਸ ਵੀ ਆ।
ਸਹੀ ਹੈ ਜੀ, ਚਲੀਏ ਆਪਾਂ ਫਿਰ ਨਿਕਲੀਏ।
ਚਲੋ ਜੀ, ਚੱਲੀਏ।
ਚਲੋ ਮਿਲਦੇ ਹਾਂ ਜੀ ਰਸਤੇ ਦੇ ਵਿੱਚ, ਕਰੀਏ ਇੰਜੋਏ ਵਿਸਾਖੀ ਦਾ। ਸਹੀ ਹੈ ਜੀ।
ਠੀਕ।
ਇੱਕ ਵਿਸਾਖੀ ਦੇ ਉੱਤੇ ਇਹ ਵੀ ਮੰਨਿਆ ਗਿਆ ਨਾ ਵੀ ਕਣਕ ਦੀ ਵਾਢੀ ਇੱਥੋਂ ਸ਼ੁਰੂ ਹੁੰਦੀ ਆ। ਤੇਰਾਂ ਅਪ੍ਰੈਲ ਦੀ ਵਿਸਾਖੀ ਤੇ ਤੇਰਾਂ ਅਪ੍ਰੈਲ ਨੂੰ ਕਣਕਾਂ ਦੀ ਹੁੰਦੀ ਵਾਢੀ ਸ਼ੁਰੂ। ਪਰ ਰੱਬਾ ਸੁੱਖ ਰੱਖੇ, ਜਿੱਦਾਂ ਦਾ ਮੌਸਮ ਹੋਇਆ ਆ, ਵੀ ਹਨੇਰੀ ਝੱਖੜ ਆ, ਮੀਂਹ ਨਾ ਆਵੇ।
ਹੂੰ ਸਟਾਰਟ ਹੋਈ। ਬਿਲਕੁਲ, ਕੱਲ ਵੀ ਬਹੁਤ ਉਹ ਹੋ ਰਿਹਾ ਸੀ, ਹਵਾ ਚੱਲ ਰਹੀ ਸੀ।
ਕੱਲ੍ਹ ਵੀ ਬੱਦਲ ਬਹੁਤ ਚੜ੍ਹਿਆ ਸੀਗਾ।
ਹਾਂ, ਬੱਦਲ ਸੀ, ਅੱਜ ਵੀ ਬੱਦਲ ਆ।
ਕਿ ਇਹੀ ਤਾਂ ਇੱਕ ਚੀਜ਼ ਆ ਨਾ ਜਿੱਥੋਂ ਫਸਲਾਂ, ਜਿੱਥੋਂ ਕਿਸਾਨਾਂ ਦਾ ਕੋਈ ਓਕੇ ਹੋਣਾ ਕੰਮ।
ਫਸਲਾਂ ਦਾ ਰੰਗ ਦੇਖੋ ਕਿੰਨਾ ਸੋਹਣਾ ਹੋਇਆ।
ਹੂੰ, ਤਿੰਨ ਚਾਰ ਦਿਨਾਂ ਤੇ ਐਨ ਰੰਗ ਬਦਲ ਲਿਆ, ਜਿੱਦਾਂ ਚੌਵੀ ਕੈਰਟ ਗੋਲਡ ਹੁੰਦਾ ਨਾ, ਇੱਦਾਂ ਲੱਗਦੀਆਂ।
ਹਾਂ, ਸਹੀ ਗੱਲ ਹੈ, ਚੌਵੀ ਕੈਰਟ ਗੋਲਡ।
ਹੂੰ, ਅਸਲ 'ਚ ਹੈ ਵੀ ਚੌਵੀ ਕੈਰਟ ਗੋਲਡ ਹੀ ਆ ਇਹ।
ਬਿਲਕੁਲ, ਕਿਸਾਨਾਂ ਲਈ ਤਾਂ ਚੌਵੀ ਕੈਰਟ ਗੋਲਡ ਹੀ ਆ।
ਹੂੰ, ਚਲੋ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ ਸਿੱਧਾ ਹੁਣ ਜੀ। ਰਸਤੇ ਵਾਲੇ ਕੰਮ ਜਿਹੜੇ ਆ ਉਹ ਨਹੀਂ ਦਿਖਾਉਣੇ, ਕੈਂਸਲ ਕਰੀਏ, ਉਹ ਦਿਖਾਉਣ ਦਾ ਕੋਈ ਫਾਇਦਾ ਨਹੀਂ ਆ, ਉਹ ਤਾਂ ਇਹ ਵਲੌਗ ਖਿੱਚਣ ਵਾਲੇ ਕੰਮ ਹੋਣਾ ਨਾ ਗੱਲ।
ਹਾਂ, ਸਿੱਧਾ ਗੁਰਦੁਆਰੇ ਜਾ ਕੇ ਮਿਲਦੇ ਆ।
ਸਿੱਧਾ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ। ਵੈਸੇ ਨਾ ਸਾਡਾ ਪਲਾਨ ਸੀਗਾ ਕੇਸਗੜ੍ਹ ਸਾਹਿਬ ਜਾਣ ਦਾ ਵੀ, ਤੇ ਉਹ ਫਿਰ ਮੇਰੇ ਕਰਕੇ ਕੈਂਸਲ ਹੋ ਗਿਆ, ਮੈਨੂੰ ਕੋਈ ਕੰਮ ਸੀਗੇ ਉਹਦੇ ਵਿੱਚ ਜਾਇਆ ਨਹੀਂ ਗਿਆ।
ਹੂੰ। ਹਾਂਜੀ,
ਤੇ ਘਰ ਦੇ ਕਹਿੰਦੇ ਰਹੇ ਵੀ ਜਾਣੇ ਜਾਣੇ, ਚਲੋ ਉਹ ਫਿਰ ਆਪਾਂ ਕਿਤੇ ਫ੍ਰੀ ਟਾਈਮ ਚੱਲਾਂਗੇ ਨਾ ਹੁਣ ਵਿਸਾਖੀ ਤੋਂ ਬਾਅਦ।
ਵਿਸਾਖੀ ਤੋਂ ਬਾਅਦ ਚੱਲਦੇ ਆ, ਬਣਾਨੇ ਕੋਈ ਨਾ।
ਹੂੰ, ਹੁਣ ਇੱਕ ਵਾਰੀ ਆਪਾਂ ਮੱਥਾ ਟੇਕੀਏ।
ਇਹ ਤਾਂ ਜ਼ਿਆਦਾ ਵਧੀਆ ਗੱਲ ਆ ਨਾ।
ਬਾਰਿਸ਼ ਆ ਗਈ ਜੀ। ਪਹੁੰਚ ਗਏ ਸੀਗੇ ਅਸੀਂ ਫਗਵਾੜੇ। ਰਸ਼ ਬਹੁਤ ਆ, ਪਰ ਇੱਕ ਚੀਜ਼ ਬਹੁਤ ਮਾੜੀ ਆ, ਬਾਰਿਸ਼ ਸਟਾਰਟ ਹੋਈ ਹੋਈ ਆ ਇੱਥੇ, ਥੋੜੀ ਜਿਹੀ ਤੇਜ਼ ਆ, ਪਰ ਪੈਣੀ ਨਹੀਂ ਚਾਹੀਦੀ ਸੀਗੀ ਅੱਜ।
ਅੱਜ ਨਹੀਂ, ਵੈਸੇ ਨਹੀਂ ਅੱਜ ਨਹੀਂ ਪੈਣੀ ਚਾਹੀਦੀ ਨਾ ਮਸੀਂ ਤਾਂ ਚਲੋ
ਹਾਂ, ਇਹਨਾਂ ਦਿਨਾਂ 'ਚ ਨਹੀਂ ਪੈਣੀ ਚਾਹੀਦੀ, ਕਣਕਾਂ ਪੱਕੀਆਂ ਹੋਈਆਂ ਆ।
ਹੂੰ
ਮੌਕਾ ਦਿੱਤਾ ਰੱਬ ਨੇ ਨਾ।
ਏਦਾਂ ਬੋਲੋ। ਹੁਣ ਫਸਲ ਪੱਕੀ ਹੋਈ ਆ।
ਹੂੰ ਫਸਲ ਪੱਕੀ ਹੋਈ ਆ ਤੇ ਹੁਣ
ਹਾਂ, ਬਾਰਿਸ਼ ਸ਼ੁਰੂ ਹੋ ਗਈ ਆ, ਨਹੀਂ ਪੈਣੀ ਚਾਹੀਦੀ।
ਬਾਬਾ ਜੀ ਬੰਦ ਕਰ ਦੋ ਹੁਣ, ਨਾ ਬਾਰਿਸ਼ ਪਾਓ ਹਫਤਾ।
ਹਫਤਾ ਨਹੀਂ, ਘੱਟੋ ਘੱਟ ਮਹੀਨਾ।
ਘੱਟੋ ਘੱਟ ਇੱਕ ਮਹੀਨਾ।
ਇੱਕ ਮਹੀਨਾ।
ਹਾਂ,
ਹੂੰ
ਹੂੰ
ਇੱਕ ਮਹੀਨੇ ਸਾਰੀ ਤੂੜੀ ਬਣ ਜਾਊਗੀ, ਕਣਕ ਚੱਕ ਜਾਊਗੀ।
ਰੱਬਾ, ਜਿਹੜੀ ਕਸਰ ਕੱਢਣੀ ਝੋਨੇ ਦੀ ਵਾਰ ਨੂੰ ਕੱਢ ਲਈ, ਉਹ ਡੈਮਾਂ 'ਚ ਪਾ ਦਿਓ ਜਦੋਂ ਕਿਤੇ ਝੋਨਾ ਲਾਉਣਾ ਆ।
ਹਾਂ,
ਹੂੰ
ਇੱਧਰ ਲਾ ਲਾ।
ਇੱਧਰ ਜੀ ਫਾਈਨਲੀ ਪਹੁੰਚ ਗਏ ਸੁਖਚੈਨ ਸਾਹਿਬ ਤੇ ਰੌਣਕ ਦੇਖੋ ਵਿਸਾਖੀ ਦੀ ਕਿੰਨੀ ਆ। ਪਰ ਹਾਂ, ਇਹੀ ਕਹਿੰਦੇ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਆ। ਰਾਤ ਨੂੰ ਲੰਘ ਕੇ ਗਿਆ, ਰਾਤ ਨੂੰ ਤਾਂ ਕੁਝ ਜ਼ਿਆਦਾ ਸੋਹਣੀ ਲੱਗਦੀ ਹੈ, ਜਿੱਦਾਂ ਲੜੀਆਂ ਵਗੈਰਾ ਲਾਈਆਂ ਹੋਈਆਂ ਨਾ, ਰਾਤ ਨੂੰ ਬਹੁਤ ਸੋਹਣੀ ਲੱਗਦੀ ਆ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਉਹ ਵਿਸਾਖੀ ਦਾ ਮੇਲਾ ਹੁੰਦਾ। ਹਾਂ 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 ਰੱਬਾ, ਇੱਕ ਕੰਮ ਮਾੜਾ ਕੀਤਾ ਜਿਹੜਾ ਆਹ ਮੌਸਮ ਏਦਾਂ ਕਰਤਾ। ਚਲੋ ਮੱਥਾ ਵਗੈਰਾ ਟੇਕਦੇ ਆ, ਸਰੋਵਰ ਇਸ਼ਨਾਨ ਮਾੜਾ ਮੋਟਾ ਕਰਦੇ ਆ, ਹੱਥ ਪੈਰ ਪੰਜ ਇਸ਼ਨਾਨਾਂ ਤੇ ਮਿਲਦੇ ਆ ਜੀ।
ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਗਈ ਆ। ਤੂਫਾਨ ਹੀ ਆ ਗਿਆ ਇੱਕ ਹਿਸਾਬ ਦਾ, ਤੂਫਾਨ ਹੀ ਆ ਇੱਕ ਹਿਸਾਬ ਦਾ।
ਬਹੁਤ ਮਾੜਾ ਕੀਤਾ ਰੱਬਾ ਕੰਮ ਆ। ਇੱਧਰ ਬਾਕੀ ਠੀਕ ਆ, ਕੁੜਤੇ 'ਚ ਦੇਖਣਾ ਕਲੀਅਰ ਪੈਂਦਾ ਨਹੀਂ
ਹੂੰ
ਉਹਨੂੰ ਇਹੀ ਨਾ ਸਮਝ ਕੇ ਨਾ ਕਿ ਕੁੜਤੇ ਸਮੇਤ ਸਰੋਵਰ ਚ ਵਗ ਮੁੜ ਗਿਆ ਲੱਗਦਾ।
ਲੋ ਜੀ।
ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ ਨਾ, ਦਿਲ ਖੁਸ਼ ਹੁੰਦਾ ਦੇਖ ਕੇ ਡੈਕੋਰੇਸ਼ਨ।
ਚਲੋ।
ਆ ਜਾਓ
ਇੰਨੀ ਕੁ ਹੋਣਾ ਸੀਗਾ, ਇੰਨੀ ਕੁ ਬਾਰਿਸ਼ ਹੋਣੀ ਸੀਗੀ, ਇੰਨੀ ਕੁ ਬਾਰਿਸ਼ ਹੋਣੀ ਸੀਗੀ।
ਹੂੰ ਹਾਂਜੀ। ਲੋ ਜੀ, ਬਾਰਿਸ਼ ਪੈ ਕੇ ਫੇਰ ਧੁੱਪ ਨਿਕਲ ਆਈ ਆ।
ਲੰਗਰ ਪੂੜੇ ਛੋਲੇ ਖਾਂਦੇ ਆ, ਲੰਗਰ ਤਾਂ ਬਹੁਤ ਅੱਛਾ। ਲਓ ਜੀ, ਪੂਰੀਆਂ ਛੋਲੇ ਦਾ ਲੰਗਰ।
ਨਾਲ ਹਾਂ ਦੂਸਰੀ ਛਬੀਲ ਵੀ ਥੋੜੀ ਥੋੜੀ ਬਸ, ਉਹ ਜ਼ਿਆਦਾ ਹੋ ਗਈ ਆ ਤਾਂ।
ਲੰਗਰ ਛਕਣਾ ਬਹੁਤ ਜ਼ਰੂਰੀ ਆ ਗੁਰੂ ਘਰ ਆ ਕੇ। ਛੋਟੇ ਹੁੰਦੇ ਖਾਂਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਸੀ ਨਾ ਜਦੋਂ, ਉਦੋਂ ਪੰਜ ਰੁਪਏ ਦੇ ਦੋ ਦਿੰਦੇ ਸੀਗੇ, ਹੁਣ ਦਸ ਦਾ ਇੱਕ।
ਸਹੀ ਗੱਲ ਆ, ਉਦੋਂ ਪਿੰ- ਪਿੰਡਾਂ ਜਾਂਦੇ ਹੁੰਦੇ ਸੀ ਨਾ। ਹਾਂ, ਪਿੰਡਾਂ ਜਾ ਕੇ ਕਹਿੰਦੇ ਹੁੰਦੇ ਸੀ ਨਾ ਉਦੋਂ ਆਪਣੇ ਪਾਪੜ ਲੈ ਕੇ
ਉਦੋਂ ਛੋਟੇ ਛੋਟੇ ਘਰੋਂ ਭੱਜੇ ਜਾਣਾ ਪਾਪੜਾਂ
ਆਹੋ, ਘਰ ਤੱਕ ਆਵਾਜ਼ ਕਲੀਅਰ ਆ ਜਾਂਦੀ ਹੁੰਦੀ ਸੀਗੀ।
ਦੇਖੋ ਜੀ ਵਿਸਾਖੀ ਦੀਆਂ ਰੌਣਕਾਂ ਦੇਖੋ, ਲਾਈਨਾਂ ਜਿੱਥੇ ਦੂਰ ਦੂਰ ਤੱਕ ਲੱਗੀਆਂ ਹੋਈਆਂ, ਦੁਕਾਨਾਂ ਵੀ ਦੂਰ ਦੂਰ ਤੱਕ ਲੱਗੀਆਂ ਹੋਈਆਂ।
ਉਹ ਵੀ ਕੁਇਜ਼ ਵੀ ਕਰਾ ਰਹੇ ਆ।
ਹਾਂ,
ਹਾਂ, ਉਹ ਦੇਖੋ।
ਵਾਟਰ ਫਾਰਮ, ਵਾਟਰ ਫਾਰਮ ਆ ਤਾਂ।
ਨਹੀਂ ਨਹੀਂ, ਕੁਇਜ਼ ਆ, ਕਹਿੰਦੇ ਸਿੱਕੇ ਦੇ ਆ ਪ੍ਰਸ਼ਨੋਤਰੀ ਮੁਕਾਬਲੇ ਆ, ਇੱਕੀ ਸਵਾਲਾਂ ਦੇ ਜਵਾਬ ਦੋ ਤੇ ਇੱਕੀ ਸੌ ਰੁਪਏ ਲੈ ਜਾਓ।
ਅੱਛਾ, ਓਕੇ।
ਸੌ ਰੁਪਏ ਦਾ ਇੱਕ ਆ। ਲੈ ਲਾ ਸੱਤ ਅੱਠ ਜਿੱਤ ਲਾ ਬਸ ਅਗਲਾ ਤੋਂ ਮੈਂ
ਮੈਂ ਕਿਉਂ ਜਿੱਤਾਂ? ਤੁਸੀਂ ਜਿੱਤੋ, ਜਿੱਤ ਕੇ ਲਿਆਓ ਮੇਰੇ ਲਈ, ਜਾਓ।
ਆ ਦੇਖ
ਮੰਮਾ ਕਿੱਥੇ ਗਏ? ਹੋਰ ਆਜੋ। ਹਾਂਜੀ ਜੀ, ਹੁਣ ਆਪਾਂ ਆਏ ਹੈਗੇ ਆ ਚਰਨ ਕਮਲ ਸਾਹਿਬ। ਚਰਨ ਕਮਲ ਸਾਹਿਬ ਬੰਗਾ ਆ ਗਏ ਅਸੀਂ।
ਚੱਲ। ਇਹ ਵੀ ਸੇਮ ਉਹਨਾਂ ਦਾ ਹੀ ਹੈ, ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਦੇ ਗੁਰਦੁਆਰਾ ਇਹ ਆ।
ਹਾਂਜੀ ਹਾਂਜੀ,
ਹਰਗੋਬਿੰਦ ਪਾਤਸ਼ਾਹ ਦਾ ਉਹ ਆ ਸੁਖਚੈਨ ਸਾਹਿਬ ਵੀ। ਉੱਥੇ ਉਹਨਾਂ ਨੇ ਆਰਾਮ ਕੀਤਾ ਸੀਗਾ ਤੇ ਇੱਥੇ ਇਹਨਾਂ ਨੇ ਚਰਨ ਪਾਏ ਸੀਗੇ।
ਅਸੀਂ ਕਿਹਾ ਚਲੋ ਇੱਥੇ ਵੀ ਮੱਥਾ ਟੇਕ ਲਈਏ। ਹਾਂਜੀ, ਠੀਕ।
ਦੋਨੋਂ ਇਤਿਹਾਸਕ ਗੁਰਦੁਆਰੇ ਆ।
ਯੈਸ, ਦੇਖਦੇ ਆ ਮੱਥਾ। ਮੈਂ ਪੈਰ ਸਾਫ਼ ਕਰਨਾ। ਇੱਥੇ ਵੀ ਡੈਕੋਰੇਸ਼ਨ ਸੋਹਣੀ ਹੋਈ ਹੋਈ ਆ।
ਆਪਾਂ ਲੇਟ ਹੋ ਗਏ ਥੋੜਾ ਜਿਹਾ, ਇੱਥੇ ਪੰਡਾਲ ਲੱਗਾ ਹੋਇਆ ਸੀ ਬਾਹਰ, ਬਹੁਤ ਵਧੀਆ ਲੱਗਾ ਹੋਇਆ।
ਹਾਂਜੀ, ਪੰਡਾਲ ਲੱਗੇ ਹੋਏ ਸੀ। ਆਪਾਂ ਉਧਰ ਚਲ ਗਏ ਪਹਿਲਾਂ।
ਨਹੀਂ, ਹੁਣ ਵੀ ਲੱਗਾ ਹੋਇਆ, ਹੁਣ ਵੀ ਲੱਗਾ ਹੋਇਆ ਪੰਡਾਲ।
ਕਿੱਥੇ ਲੱਗਾ ਹੋਇਆ?
ਆਹ ਦੇਖੋ ਸਾਹਮਣੇ
ਸ਼ਾਮੀ ਲੱਗੂਗਾ ਹੁਣ।
ਸ਼ਾਮੀ ਦੀਵਾਨ ਹੋਣੇ। ਹਾਂ
ਹਾਂ, ਸ਼ਾਮੀ ਦੀਵਾਨ ਹੈ।
ਹੂੰ
ਹਾਂ, ਮੈਟ ਤੇ ਤੁਰਨਾ ਬਹੁਤ ਔਖਾ, ਚੁੱਭਦਾ ਪੈਰਾਂ 'ਚ।
ਅਕੂਪ੍ਰੈਸ਼ਰ ਕਰਦਾ ਨਾ ਇਹ। ਬਹੁਤ ਸੋਹਣੀ ਡੈਕੋਰੇਸ਼ਨ ਹੋਈ ਉਹ।
ਫਿਸ਼ਸ।
ਕਿੰਨਾ ਵਧੀਆ ਲੱਗ ਰਿਹਾ ਨਾ ਸਰੋਵਰ ਦਾ ਪਾਣੀ, ਝਿਲਮਿਲ ਝਿਲਮਿਲ ਕਰ ਰਿਹਾ।
ਬਣਾ ਲਿਆ? ਬਣਾ ਲਈ।
ਹਾਂਜੀ, ਝਿਲਮਿਲ ਝਿਲਮਿਲ ਕਰ ਰਿਹਾ ਵਾ।
ਤੂੰ ਦੇਖ ਕਿੱਦਾਂ ਆ।
ਮਟਕੇ ਵਾਲੇ ਕੁਲਫੇ।
ਆਹ ਕੀ? ਹਜੇ ਬੋਣੀ ਵੀ ਨਹੀਂ, ਉੱਦਾਂ ਹੀ ਬੈਠੇ ਆ। ਹੈਂ? ਉੱਦਾਂ ਹੀ ਬੈਠੇ ਤੇ ਬੋਣੀ ਵੀ ਨਹੀਂ ਹੋਈ।
ਲਓ ਬਗੂ ਜੀ, ਕੁਲਫੀ ਤੁਹਾਡੀ ਮਟਕੇ ਵਾਲੀ। ਹਾਂਜੀ, ਆਪਾਂ ਆ ਗਏ ਸੀਗੇ ਘਰ ਐਂਡ ਵਿਸਾਖੀ ਆਪਾਂ ਦੇਖ ਲਈ, ਸੈਲੀਬ੍ਰੇਟ ਕਰ ਲਈ, ਮੱਥਾ ਟੇਕ ਲਿਆ ਗੁਰਦੁਆਰੇ ਐਂਡ ਮਜ਼ਾ ਆਇਆ। ਪਤਾ ਲੱਗਿਆ ਕਿ ਕੋਈ ਤਿਉਹਾਰ ਹੈਗਾ ਵਾ। ਐਂਡ ਜਿੰਨਾ ਟਾਈਮ ਆਪਾਂ ਘਰੋਂ ਬਾਹਰ ਨਹੀਂ ਨਾ ਨਿਕਲਦੇ, ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਅੱਜ ਕੋਈ ਤਿਉਹਾਰ ਹੈਗਾ ਘਰ ਬੈਠੇ ਬੈਠੇ।
ਸਹੀ ਗੱਲ ਆ।
ਜਿੰਨਾ ਟਾਈਮ ਆਪਾਂ ਘੁੰਮ ਫਿਰ ਕੇ ਨਹੀਂ ਦੇਖਦੇ, ਜੋ ਵੀ ਆ ਉਸ ਤਰ੍ਹਾਂ ਆਪਾਂ ਨਹੀਂ।
ਰੋਡ ਵਗੈਰਾ ਤੇ ਪਤਾ ਲੱਗਦਾ ਨਾ, ਰੌਣਕਾਂ ਦੇਖ ਕੇ ਪਤਾ ਲੱਗਦਾ ਵੀ ਕੋਈ ਫੈਸਟੀਵਲ ਹੈ ਅੱਜ।
ਹੂੰ ਲੰਗਰ ਬਹੁਤ ਲੱਗੇ ਹੋਏ ਸੀਗੇ, ਰਸ ਦਾ ਲੰਗਰ ਜ਼ਿਆਦਾ ਸੀਗਾ ਹਨਾ, ਸਾਰੇ ਪਾਸੇ ਰਸ ਦਾ ਲੰਗਰ ਲੱਗਿਆ ਹੋਇਆ ਸੀ।
ਗਰਮੀ ਕਰਕੇ ਲਗਾ ਦਿੰਦੇ ਨਾ।
ਹੂੰ ਐਂਡ ਇੱਕ ਚੀਜ਼ ਅਧੂਰੀ ਰਹਿ ਗਈ ਹੈਗੀ ਆ, ਕੀ ਬੁੱਗੂ?
ਸਨੈਕਸ, ਪਕੌੜੇ ਘਰਦਿਆਂ ਦੇ ਬਜ਼ੁਰਗਾਂ ਲਈ, ਜਲੇਬੀਆਂ।
ਪਕੌੜੇ ਐਂਡ ਜਲੇਬੀਆਂ। ਸੋ ਪਕੌੜੇ ਐਂਡ ਜਲੇਬੀਆਂ ਨਾਲ ਆਪਾਂ ਐਂਡ ਕਰਦੇ ਆਪਣੇ ਵਲੌਗ ਦਾ।